ਦੀ ਇੱਕ ਪਾਲਿਸੀ ਹੈ ਜੋ ਕਿ ਸਾਰੇ ਸੂਬਿਆਂ ਦੇ ਵਿੱਚ ਗਰਭਵਤੀ ਔਰਤ ਤੋਂ 6 ਸਾਲ ਤੱਕ ਦੇ ਬੱਚੇ ਲਈ ਰਾਸ਼ਨ ਪ੍ਰੋਵਾਈਡ ਕਰਦਾ ਪੰਜਾਬ ਦੇ ਵਿੱਚ ਵੀ ਲਗਭਗ 300 ਕਰੋੜ ਰੁਪਇਆ ਕੇਂਦਰ ਸਰਕਾਰ ਦਾ ਬਜਟ ਆਉਂਦਾ ਹੈ ਔਰ ਪੰਜਾਬ ਦੇ ਵਿੱਚ ਵੇਰਕਾ ਇੱਕ ਕੋਆਪਰੇਟਿਵ ਅਦਾਰਾ ਹੈ ਕਾਪਰੇਟ ਉਹ ਵਿਭਾਗ ਪੰਜਾਬ ਦੇ ਮੁੱਖ ਮੰਤਰੀ ਦੇ ਅੰਡਰ ਹੈ। ਔਰ ਕੋਆਪਰੇਟਿਵ ਆਧਾਰੇ ਦੇ ਵਿੱਚ ਪਿਛਲੇ 30-35 ਸਾਲ ਤੋਂ ਵੇਰਗਾ ਇਹਨਾਂ ਪਿੰਡਾਂ ਦੇ ਵਿੱਚ ਜਿਹੜੇ ਸਾਡੇ ਆਰੰਗਨਵਾੜੀ ਸੈਂਟਰ ਚੱਲਦੇ ਐ ਉਹਨਾਂ ਦੇ ਵਿੱਚ ਰਾਸ਼ਨ ਸਪਲਾਈ ਕਰਦਾ ਸੀ। ਦੇਸੀ ਘੋਟ ਬਣੀ ਪੰਜੀਰੀ, ਦੁੱਧਾ, ਮੁਰਮਰੇ, ਕੁਰਕਰੇ, ਦਲੀਆ ਇਸ ਤਰ੍ਹਾਂ ਜੋ ਵੀ ਰਾਸ਼ਨ ਪ੍ਰੋਵਾਈਡ ਕਰਦਾ ਸੀ ਉਹ ਵੇਰਕਾ ਰਾਹੀਂ ਦੇਸੀ ਘੋਜ ਬਣਿਆ ਖਾਣਾ ਜਾਂਦਾ ਸੀ। ਔਰ ਪੰਜਾਬ ਤੇ ਗਰਭਵਤੀ ਔਰਤਾਂ ਤੋਂ 6 ਸਾਲ ਤੱਕ ਦੇ ਬੱਚੇ ਨੂੰ ਉਹ ਖਾਣਾ ਦਿੱਤਾ ਜਾਂਦਾ ਸੀ। ਪਰ ਅੱਜ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਜਦੋਂ ਵੀ ਇਹ ਸਰਕਾਰ ਆਈ ਹੈ ਇਹਨਾਂ ਨੇ ਮਾਰਕਫਿਟ ਰਾਹੀਂ ਵੇਰਕਾ ਛੜਤਾ ਵੇਰਕਾ ਦੇ ਪੰਜ ਪਲਾਂਟ ਗਰਦਾਸਪੁਰ ਅੰਮ੍ਰਿਤਸਰ ਸੰਗਰੂਰ ਜਲੰਧਰ ਪਟੰਡਾ ਇਹ ਬੰਦ ਕਰਤੇ ਜਿਹੜੇ ਕਿ ਇਹ ਰਾਸ਼ਨ ਤਿਆਰ ਕਰਦੇ ਸੀ ਔਰ ਬੰਦ ਕਰਕੇ ਹਜ਼ਾਰਾਂ ਲੋਕਾਂ ਨੂੰ ਜਿੱਥੇ ਬੇਰੁਜ਼ਗਾਰ ਕੀਤਾ ਮਾਰਕਫਿਟ ਰਾਹੀਂ ਚਾਰ ਪ੍ਰਾਈਵੇਟ ਕੰਪਨੀਆਂ ਨੂੰ ਠੇਕਾ ਦੇਤਾ ਮਾਨਯੋਗ ਸੁਪਰੀਮ ਕੋਰਟ ਦਾ ਵੀ ਇੱਕ ਆਦੇਸ਼ ਹੈ ਕਿ ਆਂਗਣਵਾੜੀ ਵਰਕਰਾਂ ਦੇ ਆਂਗਣਵਾੜੀ ਸੈਂਟਰਾਂ ਦਾ ਖਾਣਾ ਜਾ ਰਾਸ਼ਨ ਆ ਕਿਸੇ ਪ੍ਰਾਈਵੇਟ ਕੰਪਨੀ ਨੂੰ ਠੇਕਾ ਨਹੀਂ ਦਿੱਤਾ ਜਾ ਸਕਦਾ ਪਰ ਇਹਨਾਂ ਨੇ ਇਸ ਭਗਵੰਤ ਮਾਨ ਦੀ ਸਰਕਾਰ ਨੇ ਮਾਨਯੋਗ ਸੁਪਰੀਮ ਕੋਰਟ ਦੇ ਹੁਕਮਾਂ ਦੀ ਵੀ ਜਿਹੜੀ ਆ ਉਲੰਘਣਾ ਕਰਕੇ ਇਹ ਪ੍ਰਾਈਵੇਟ ਪਲੇਅਰਾਂ ਨੂੰ ਠੇਕਾ ਦਿੱਤਾ ਔਰ ਉਹ ਵੀ ਪਲੇਅਰ ਐਸੇ ਹੈ ਜਿਵੇਂ ਚੰਡੀਗੜ੍ਹ ਸਵੀਟਸ ਐ ਇੰਟਰ ਲੈਂਕ ਫੂਡਸ ਪ੍ਰਾਈਵੇਟ ਲਿਮਟਿਡ ਆ ਐਮਪੀ ਐਗਰੋ ਟੋਨਿਕਸ ਆ ਤੇ ਪ੍ਰਕਾਸ਼ ਮਸਾਲੇ ਆ ਇਹਦੇ ਚ ਚੰਡੀਗੜ੍ਹ ਸਵੀਟਸ ਤੇ ਇੰਟਰਲੈਕ ਫੂਡ ਆ ਪ੍ਰਾਈਵੇਟ ਲਿਮਟਿਡ ਇਹ ਇੱਕ ਛੱਤ ਹੇਠ ਚੱਲਦੀਆਂ ਦੋ ਕੰਪਨੀਆਂ ਆ ਇਹ ਬਨੂੜ ਆ ਔਰ ਦੂਜੀਆਂ ਦੋ ਕੰਪਨੀਆਂ ਇਹ ਰਾਜਪੁਰੇ ਚੱਲਦੀਆਂ ਸਾਨੂੰ ਇਹ ਸ਼ੱਕ ਆ ਕਿ ਇੱਕੋ ਘਰਾਣੇ ਦੀਆਂ ਇਹ ਕੰਪਨੀਆਂ ਤੁਹਾਨੂੰ ਮੈਂ ਦੱਸਣਾ ਚਾਹਣਾ ਕਿ ਜਦੋਂ ਟੈਂਡਰ ਇਹਨਾਂ ਨੇ ਭਰੇ ਉਦੋਂ ਵੀ ਟੈਂਡਰ ਸੇਮ ਡੇ ਤੇ ਸੇਮ ਟਾਈਮ ਤੇ ਭਰੇ ਗਏ ਇਹਨਾਂ ਲੋ ਪਰ ਅੱਜ ਇਹਨਾਂ ਜਿਹੜਾ ਸਾਡੇ ਪੰਜਾਬ ਦੇ ਉਹਨਾਂ ਗਰੀਬ ਲੋਕਾਂ ਨੂੰ ਕਿਉਂਕਿ ਆਂਗਣਵਾੜੀ ਵਾਲਿਆਂ ਦਾ ਖਾਣਾ ਸਾਡੀਆਂ ਪਿੰਡਾਂ ਦੇ ਵਿੱਚ ਗਰੀਬ ਔਰਤਾਂ ਤੇ ਗਰੀਬ ਬੱਚਿਆਂ ਨੂੰ ਪ੍ਰੋਵਾਈਡ ਕੀਤਾ ਜਾਂਦਾ ਔਰ ਸਾਨੂੰ ਦੁੱਖ ਨਾਲ ਕਹਿਣਾ ਪੈਂਦਾ ਕਿ ਸਾਡੇ ਪੰਜਾਬ ਦਾ ਪਵਿੱਖਤਾ ਇਹ ਉ ਜਾੜ ਰਿਹਾ ਕਿੱਥੇ ਤਾਂ ਸਾਡੇ ਅਜ ਤੋਂ 82 ਤੋਂ ਜੇ 92 ਤੱਕ ਕਹੀਏ ਦੋ ਦਹਾਕੇ ਲਗਭਗ ਅੱਤਵਾਦ ਨੇ ਸਾਡੀ ਜਵਾਨੀ ਨਿਗਾਲੀ ਤੇ ਦੋ ਢਾਈ ਦਹਾਕੇ ਸਾਡੇ ਨੌਜਵਾਨ ਵਿਦੇਸ਼ਾਂ ਚ ਭੱਜ ਗਏ ਆਪਦੇ ਰਜਗਾਰ ਦੀ ਭਾਲ ਚ ਤੇ ਇੱਕ ਰਹਿਣ ਖੂਦ ਸਾਡੇ ਚਿੱਟੇ ਨੇ ਸਾਡੀ ਜਵਾਨੀ ਗਾਲਤੀ ਆ ਤਾਂ ਇਹ ਗਰਭ ਦੇ ਵਿੱਚ ਹੀ ਬੱਚੇ ਮਾਰਨ ਤੱਕ ਪਹੁੰਚ ਗਿਆ ਭਗਵੰਤ ਮਾਨ ਸੋ ਬਹੁਤ ਹੀ ਇਹ ਮੰਦ ਭਾਗੀ ਘਟਨਾ ਕਿ ਮਾੜੇ ਕਿਸਮ ਦੇ ਰਿਫਾਇਨਡ ਦੇ ਵਿੱਚ ਇਹ ਪ੍ਰਾਈਵੇਟ ਕੰਪਨੀਆਂ ਜਿਹੜਾ ਬੱਚਿਆਂ ਦਾ ਖਾਣਾ ਪੰਜੀਰੀ ਜਾਂ ਜਾਂ ਦਲੀਆ ਉਹਨੂੰ ਉਲੀ ਲੱਗਿਆ ਹੋਇਆ ਖਾਣਾ ਇਹਨਾਂ ਲੋਕਾਂ ਨੂੰ ਇਹਨਾਂ ਬੱਚਿਆਂ ਨੂੰ ਪ੍ਰੋਵਾਈਡ ਕੀਤਾ ਜਾਂਦਾ ਇੱਕ ਸੀਡੀਪੀ ਨੇ ਸ਼ਿਕਾਇਤ ਕੀਤੀ ਆਪਦੇ ਵਿਭਾਗ ਦੇ ਮੁਖੀਆਂ ਨੂੰ ਉਹਨੂੰ ਇਹਨਾਂ ਨੇ ਮੁਤਲ ਕਰਤਾ ਇਸ ਸਬੰਧ ਦੇ ਵਿੱਚ ਬੀਬੀ ਬਲਜੀਤ ਕੌਰ ਜੋ ਮੰਤਰੀ ਹੈ ਮਹਿਕਮੇ ਦੀ ਉਹਨੇ ਵੀ ਕੋਈ ਉਹਨੇ ਵੀ ਅਣਗੌਲਿਆ ਕੀਤਾ ਇਸ ਗੱਲ ਨੂੰ ਮਾਨਯੋਗ ਮੁੱਖ ਮੰਤਰੀ ਜੀ ਪੰਜਾਬ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਬੇੜਾ ਨਾ ਪਾਓ ਪੰਜਾਬ ਦੇ ਬੱਚੇ ਤੁਸੀਂ ਢਿੱਡ ਚ ਹੀ ਮਾਰਨ ਲੱਗੇ ਆ ਪੰਜਾਬ ਦੇ ਜਿਹੜੇ ਛੋਟੇ-ਛੋਟੇ ਬੱਚੇ ਆ ਪਿੰਡਾਂ ਚ ਰਹਿਣ ਵਾਲੇ ਇਹਨਾਂ ਨੂੰ ਜਦੋਂ ਤੁਸੀਂ ਐਸਾ ਉਲੀ ਲੱਗਿਆ ਖਾਣਾ ਤੇ ਮਾੜੇ ਰਫਾਇੰਡ ਦਾ ਤਿਆਰ ਕੀਤਾ ਖਾਣਾ ਦਿਓਗੇ ਇਹ ਭਵਖ ਵਿੱਚ ਕਿੱਥੋਂ ਇਹਨਾਂ ਦੀ ਮਸਲ ਪਾਵਰ ਹੋਊਗੀ ਕਿੱਥੋਂ ਇਹ ਵਿਕਸਿਤ ਹੋਣਗੇ ਇੱਕ ਪੋਸ਼ਣ ਦਾ ਸ਼ਿਕਾਰ ਹੋਣਿਆ ਸਾਰੇ ਬੱਚੇ ਸੋ ਪੰਜਾਬ ਵਾਸੀਓ ਇਹ ਜਿੱਥੇ ਇਹ ਸਰਕਾਰ ਕਹਿੰਦੀ ਹੈ ਕਿ ਅਸੀਂ ਬੇਰਜ਼ਗਾਰੀ ਖਤਮ ਕਰਾਂਗੇ ਇਹਨਾਂ ਨੇ ਜਿਹੜੇ ਪੰਜ ਪਲਾਂਟ ਬੰਦ ਕਰਕੇ ਹਜ਼ਾਰਾਂ ਲੋਕਾਂ ਨੂੰ ਉੱਥੇ ਬੇਰਜ਼ਗਾਰ ਕੀਤਾ ਤੇ ਇਧਰ ਪ੍ਰਾਈਵੇਟ ਕੰਪਨੀਆਂ ਨੂੰ ਜਿਹੜੀਆਂ ਕਿ ਬਦਨਾਮਾ ਖਾਣਾ ਤਿਆਰ ਕਰਨ ਦੇ ਵਿੱਚ ਉਹਨਾਂ ਨੂੰ ਠੇਕਾ ਦੇ ਕੇ ਸਾਡੇ ਪਿੰਡਾਂ ਦੀਆਂ ਗਰੀਬ ਔਰਤਾਂ ਤੇ ਗਰੀਬ ਬੱਚਾ ਨੂੰ ਮਾੜੇ ਰਫਰੈਂਡ ਖਾਣਾ ਤਿਆਰ ਕਰਕੇ ਦਿੱਤਾ ਜਾ ਰਿਹਾ ਔਰ ਉਹ ਬੱਚੇ ਉਹ ਇਸ ਤਰ੍ਹਾਂ ਦੱਸੋ ਵੱਡੇ ਹੋ ਕੇ ਕਰਨਗੇ ਕੀ ਕਿਉਂਕਿ ਉਹ ਤਾਂ ਜਿਵੇਂ ਇੱਕ ਫਸਲ ਦੇ ਵਿੱਚ ਨਦੀਨ ਹੁੰਦੇ ਆ ਇਸ ਤਰ੍ਹਾਂ ਇੱਕ ਜੀਵਨ ਬਸਰ ਕਰ ਸਕਦੇ ਆ ਕਿਉਂਕਿ ਕਪੋਸ਼ਨ ਦਾ ਇਹਨਾਂ ਸ਼ਿਕਾਰ ਹੋ ਜਾਣੇ ਆ ਸੋ ਜਿੱਥੇ ਸੈਂਟਰ ਸਰਕਾਰ ਦਾ 300 ਕਰੋੜ ਰੁਪਏ ਦਾ ਬਜਟ ਆ ਇਹ ਖੁਰਦ-ਬੁਰਦ ਕਰ ਰਹੀਆਂ ਕੰਪਨੀਆਂ ਇਹ ਭਗਵੰਤ ਮਾਣ ਨੂੰ ਖੁਰਦ-ਬੁਰਦ ਕਰ ਰਿਹਾ ਕਿਉਂਕਿ ਮਾਰਕ ਫੈਡਾ ਜਿਹੜਾ ਕੇਵਲ ਕੱਚਾ ਮਾਲ ਖਰੀਦਦਾ ਉਹਦੇ ਕੋਲੇ ਪੰਜਾਬ ਦੇ ਵਿੱਚ ਕੋਈ ਪਲਾਂਟ ਐਸਾ ਨਹੀਂ ਹੈ ਜਿੱਥੇ ਕਿ ਖਾਣਾ ਤਿਆਰ ਕਰਕੇ ਰਾਸ਼ਨ ਤਿਆਰ ਕਰਕੇ ਇਹਨਾਂ ਇਹਨਾਂ ਸਾਡੇ ਗਰੀਬ ਲੋਕਾਂ ਨੂੰ ਬੀਬੀਆਂ ਨੂੰ ਇਹਨਾਂ ਬੱਚਿਆਂ ਨੂੰ ਪ੍ਰੋਵਾਈਡ ਕੀਤਾ ਜਾ ਸਕੇ ਸੋ ਮੈਂ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਕਿ ਇਹ ਸਰਕਾਰ ਆ ਜਿਹੜੀ ਭਗਵੰਤ ਮਾਨ ਦੀ ਇਹ ਦੇਖੋ ਇਹ ਇੱਕ ਐਸਾ ਕਾਲਾ ਕਾਨੂੰਨ ਹੈ ਸਾਡੇ ਕਿਸਾਨ ਵੀਰ ਉਹ ਜਦੋਂ ਕਾਲੇ ਕਾਨੂੰਨਾਂ ਦੀ ਲੜਾਈ ਲੜਦੇ ਆ ਅੱਜ ਵੇਰਕਾ ਅੱਜ ਜੇ ਵੇਰਕਾ ਪ੍ਰੋਡਕਟ ਇਹ ਤਿਆਰ ਹੁੰਦੇ ਕਿਤੇ ਵੇਰਕਾ ਵਾਲਾ ਵੀ ਵੱਧ ਤੋਂ ਵੱਧ ਕੋਈ 10-20 ਹਜ਼ਾਰ ਰੁਪਿਆ 10 10-20 ਕਰੋੜ ਦੀ ਕਮਾਈ ਕਰ ਲੈਂਦਾ ਪਰ ਇਹਨਾਂ ਨੇ ਪ੍ਰਾਈਵੇਟ ਕੰਪਨੀਆਂ ਨੂੰ ਪ੍ਰਾਈਵੇਟ ਪਲੇਅਰਾਂ ਨੂੰ ਮਜ਼ਬੂਤ ਕਰਨ ਵਾਸਤੇ ਅੱਜ ਸਾਡੇ ਪੰਜਾਬ ਦੇ ਜਿੱਥੇ ਬੱਚਾਂ ਦਾ ਨੁਕਸਾਨ ਹੋ ਰਿਹਾ ਸਾਡੀਆਂ ਗਰਭਵਤੀ ਔਰਤਾਂ ਦਾ ਨੁਕਸਾਨ ਹੋ ਰਿਹਾ ਤੁਹਾਨੂੰ ਇਹ ਦੱਸਣ 'ਚ ਕੋਈ ਮੈਂ ਗਰੇਜ ਨਹੀਂ ਕਰਦਾ ਕਿ ਇਹ ਖਾਣਾ ਕੇਵਲ ਉਹ ਗਰੀਬ ਔਰਤਾਂ ਤੇ ਗਰੀਬ ਬੱਚਾ ਨੂੰ ਹੀ ਦਿੱਤਾ ਜਾਂਦਾ ਸੋ ਬਚਾ ਲੋ ਪੰਜਾਬ ਦੀ ਜਵਾਨੀ ਜੇ ਬਚਾਈ ਜਾਂਦੀ ਹੈ ਨਹੀਂ ਪੰਜਾਬ ਦਾ ਇਹਨਾਂ ਨੇ ਵੇੜਾ ਬਾਸ ਦੇਣਾ